ਬਾਈ ਜੀ, ਅਸੀਂ ਜਾ ਰਹੇ ਸੀ ਇੱਥੋਂ, ਮੈਂ ਦੇਖਿਆ ਰੋਡ ਤੋਂ ਅੱਗ ਲੱਗੀ ਹੋਈ ਹੈ ਤੇ ਦੇਖਿਆ ਇੱਥੇ ਬਾਹਲੀ ਉਧਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗੀਆਂ ਹੋਈਆਂ ਸੀ, ਇੱਧਰ ਵੀ ਲੱਗੀਆਂ ਸੀਗੀਆਂ। ਪਰ ਬਾਈ ਜੀ, ਇੱਕ ਗੱਲ ਦੇਖੀ, ਵੋਟਾਂ ਦਾ ਟਾਈਮ ਹੈ, ਨਾ ਕੋਈ ਪ੍ਰਸ਼ਾਸਨ ਦਾ, ਮੌਜੂਦਾ ਪ੍ਰਸ਼ਾਸਨ ਜਿਹਦਾ ਹੈਗਾ, ਸਰਕਾਰ ਹੈ, ਕੋਈ ਨਹੀਂ ਆਇਆ, ਨਾ ਕੋਈ ਮੁਲਾਜ਼ਮ ਆਇਆ।
ਇਹ ਮਾਮਲਾ ਦਰਅਸਲ ਬਠਿੰਡਾ ਦੀ ਉੜੀਆ ਬਸਤੀ ਦੇ ਨਜ਼ਦੀਕ ਜੰਗਲਾਤੀ ਏਰੀਏ ਦੇ ਵਿੱਚ ਅੱਗ ਲੱਗਣ ਦਾ ਹੈ। ਅੱਗ ਇੰਨੀ ਕੁ ਭਿਆਨਕ ਸੀ ਕਿ ਇਸ ਜੰਗਲਾਤੀ ਏਰੀਏ ਦੇ ਵਿੱਚ ਰਹਿਣ ਵਾਲੇ ਬੇਜ਼ੁਬਾਨ ਪੰਛੀ ਅਤੇ ਹੋਰ ਜਿਹੜੇ ਜਾਨਵਰ ਨੇ ਉਹ ਸੜ ਕੇ ਸੁਆਹ ਹੋ ਗਏ ਨੇ। ਇਸ ਗੱਲ ਨੂੰ ਲੈ ਕੇ ਜੋ ਉੜੀਆ ਬਸਤੀ ਦੇ ਸਥਾਨਕ ਲੋਕ ਦੱਸਦੇ ਨੇ ਕਿ ਉਹਨਾਂ ਨੂੰ ਕਰੀਬ 2 ਤੋਂ 3 ਵਜੇ ਦੇ ਵਿਚਾਲੇ ਇਸ ਗੱਲ ਦੀ ਜਾਣਕਾਰੀ ਮਿਲੀ ਸੀ ਕਿ ਇਸ ਜੰਗਲਾਤੀ ਏਰੀਏ ਦੇ ਵਿੱਚ ਅੱਗ ਲੱਗੀ ਹੋਈ ਹੈ। ਇਸ ਤੋਂ ਬਾਅਦ ਸੂਚਨਾ ਜੋ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ ਤੇ ਫਾਇਰ ਬ੍ਰਿਗੇਡ ਦੀ ਜੋ ਟੀਮਾਂ ਨੇ ਉਹ ਮੌਕੇ ਦੇ ਉੱਤੇ ਪਹੁੰਚੀਆਂ ਨੇ, ਪਰ ਅੱਗ ਇੰਨੀ ਕੁ ਜ਼ਿਆਦਾ ਭਿਆਨਕ ਹੈ ਕਿ ਉਸ ਦੇ ਉੱਤੇ ਕਾਬੂ ਨਹੀਂ ਪਾਇਆ ਜਾ ਸਕਿਆ। ਇਸ ਨੂੰ ਲੈ ਕੇ ਇੱਕ ਬਹੁਤ ਵੱਡੀ ਦਿੱਕਤ ਉੜੀਆ ਬਸਤੀ ਨੂੰ ਲੈ ਕੇ ਹੈ, ਕਿਉਂਕਿ ਪਿਛਲੇ ਦਿਨੀ ਇੱਕ ਉੜੀਆ ਬਸਤੀ ਦੇ ਵਿੱਚ ਸਿਲੰਡਰ ਫਟਣ ਦੇ ਕਾਰਨ ਭਿਆਨਕ ਅੱਗ ਲੱਗੀ ਸੀ, ਜਿਸ ਦੇ ਵਿੱਚ ਦੋ ਬੱਚਿਆਂ ਦੀ ਮੌਤ ਵੀ ਹੋ ਗਈ ਸੀ। ਪਰ ਉਸ ਤੋਂ ਬਾਅਦ ਇਹ ਦੇਖੋ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਖੜੀਆਂ ਹੋਈਆਂ ਨੇ, ਪਰ ਇੱਥੇ ਪਹੁੰਚਣ ਤੱਕ ਦਾ ਰਸਤਾ ਨਹੀਂ ਹੈ, ਕਿਉਂਕਿ ਇੱਥੇ ਸਿਰਫ 4 ਫੁੱਟ ਦੀ ਇੱਕ ਛੋਟੀ ਜਿਹੀ ਪੁਲੀ ਬਣੀ ਹੋਈ ਹੈ। ਤੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਟੀਮ ਨੇ ਜੋ ਇਸ ਜਗ੍ਹਾ ਦੇ ਉੱਤੇ ਪਹੁੰਚਣ ਦੇ ਲਈ ਕਰੀਬ 1500 ਫੁੱਟ ਦੀ ਜਿਹੜੀ ਪਾਈਪਲਾਈਨ ਹੈ ਉਹ ਵਿਛਾਈ ਹੈ ਤੇ ਫਿਰ ਉਸ ਤੋਂ ਬਾਅਦ ਪਾਣੀ ਇਸ ਜੰਗਲ ਦੇ ਏਰੀਏ ਤੱਕ ਪਹੁੰਚਿਆ ਤੇ ਫਿਰ ਉਸ ਤੋਂ ਬਾਅਦ ਅੱਗ ਬੁਝਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਥਾਨਕ ਲੋਕਾਂ ਨੇ ਇਹ ਵੀ ਦੱਸਿਆ ਹੈ ਕਿ ਇਸ ਜਗ੍ਹਾ ਦੇ ਉੱਤੇ ਪਹਿਲਾਂ ਵੀ ਅੱਗ ਲੱਗ ਚੁੱਕੀ ਹੈ। ਜੋ ਇਸ ਜੰਗਲਾਤੀ ਏਰੀਆ ਦੇ ਵਿੱਚ ਲੱਕੜਾਂ ਇਕੱਠੀਆਂ ਕਰਨ ਦੇ ਲਈ ਲੋਕ ਆਉਂਦੇ ਨੇ, ਉਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਕੋਈ ਜੋ ਵੀ ਇਹਨਾਂ ਦੇ ਵੱਲੋਂ ਕੀਤਾ ਜਾਂਦਾ ਤਾਂ ਥੋੜੀ ਬਹੁਤ ਜੋ ਚਿੰਗਾਰੀ ਹੁੰਦੀ ਹੈ ਅੱਗ ਦੀ, ਤਾਂ ਉਹ ਅੱਗ ਗਰਮੀ ਦੇ ਕਾਰਨ ਫੂਸ ਜੋ ਹੁੰਦਾ ਹੈ, ਝਾੜੀਆਂ ਜੋ ਹੁੰਦੀਆਂ ਨੇ ਉਹ ਸੁੱਕ ਚੁੱਕੀਆਂ ਹੁੰਦੀਆਂ ਨੇ ਤੇ ਉਹਨਾਂ ਨੂੰ ਅੱਗ ਛੇਤੀ ਪੈ ਜਾਂਦੀ ਹੈ ਤੇ ਉਸ ਦੇ ਕਰਕੇ ਇਹ ਭਿਆਨਕ ਅੱਗ ਲੱਗ ਗਈ ਹੈ। ਇਸ ਅੱਗ ਨੂੰ ਬੁਝਾਉਣ ਦੇ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਮੌਕੇ ਦੇ ਉੱਤੇ ਪਹੁੰਚੀਆਂ ਨੇ, ਪਰ ਰਸਤਾ ਕਾਫੀ ਕੰਜਸਟਡ ਹੈ। ਬਹੁਤ ਜ਼ਿਆਦਾ ਭੀੜਾ ਰਸਤਾ ਹੋਣ ਦੇ ਕਾਰਨ ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਹੀਂ ਪਹੁੰਚ ਸਕਦੀਆਂ। ਤੇ ਸਥਾਨਕ ਲੋਕ ਦੱਸ ਰਹੇ ਨੇ ਕਿ ਇਹ ਅੱਗ ਕਰੀਬ 1 ਤੋਂ 1.5 ਕਿਲੋਮੀਟਰ ਦੇ ਕਰੀਬ ਦੇ ਏਰੀਏ ਦੇ ਵਿੱਚ ਲੱਗ ਚੁੱਕੀ ਹੈ, ਜਿਸ ਦੇ ਵਿੱਚ ਜਿਹੜੇ ਹਰੇ ਭਰੇ ਦਰਖਤ ਸੀਗੇ ਉਹ ਸੜ ਕੇ ਸੁਆਹ ਹੋ ਚੁੱਕੇ ਨੇ। ਇਸ ਜੰਗਲਾਤੀ ਏਰੀਏ ਦੇ ਵਿੱਚ ਰਹਿਣ ਵਾਲੇ ਬੇਜ਼ੁਬਾਨ ਪੰਛੀ ਅਤੇ ਜਾਨਵਰ ਉਹ ਵੀ ਸੜ ਕੇ ਸੁਆਹ ਹੋ ਚੁੱਕੇ ਨੇ ਤੇ ਇਸ ਦੇ ਲਈ ਕਾਫੀ ਜ਼ਿਆਦਾ ਨੁਕਸਾਨ ਵੀ ਹੋਇਆ।
ਇਨਸਾਨ ਜੇ ਦਰਖਤ ਨਹੀਂ ਲਗਾ ਸਕਦਾ ਤਾਂ ਘੱਟੋ ਘੱਟ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਅੱਗ ਦੀ ਭੇਟ ਤਾਂ ਨਾ ਚਾੜ੍ਹੇ, ਕਿਉਂਕਿ ਇੱਕ ਛੋਟੀ ਜਿਹੀ ਗਲਤੀ ਇਸ ਤਰੀਕੇ ਦੇ ਨਾਲ ਕਿੰਨਾ ਆਕਸੀਜਨ ਦੇਣ ਵਾਲੇ ਸਾਨੂੰ ਇਹ ਦਰਖਤ ਇਹ ਇੱਕਦਮ ਤੋਂ ਸੜ ਕੇ ਸੁਆਹ ਹੋ ਚੁੱਕੇ ਨੇ ਤੇ ਨਾਲ ਨਾਲ ਬੇਜ਼ੁਬਾਨ ਉਹ ਬੇਕਸੂਰ ਪੰਛੀ ਅਤੇ ਉਹ ਜਾਨਵਰ ਜੋ ਇਸ ਜੰਗਲ ਦੇ ਵਿੱਚ ਰਹਿ ਰਹੇ ਸੀ। ਸਥਾਨਕ ਲੋਕਾਂ ਨੇ ਦੱਸਿਆ ਹੈ ਕਿ ਇਸ ਜਗ੍ਹਾ ਦੇ ਉੱਤੇ ਰਾਜਨੀਤਿਕ ਲੀਡਰ ਵੀ ਆਉਂਦੇ ਨੇ, ਪਰ ਉਹ ਸਿਰਫ ਆਉਂਦੇ ਨੇ ਤਾਂ ਵੋਟਾਂ ਮੰਗਣ ਦੇ ਲਈ, ਪਰ ਇਸ ਜਗ੍ਹਾ ਦੇ ਉੱਤੇ ਕੋਈ ਹੱਲ ਇਸ ਤਰੀਕੇ ਦਾ ਨਹੀਂ ਕੀਤਾ ਜਾ ਰਿਹਾ, ਕਿਉਂਕਿ ਇਸ ਜੰਗਲਾਤੀ ਏਰੀਏ ਦੇ ਨਾਲ ਨਾਲ ਉੜੀਆ ਬਸਤੀ ਦੇ ਰਹਿਣ ਵਾਲੇ ਲੋਕ ਵੀ ਨੇ, ਜਿੱਥੇ ਇੱਕ ਬੀਤੇ ਦਿਨੀ ਸਿਲੰਡਰ ਬਲਾਸਟ ਹੋਇਆ ਸੀ। ਉਸ ਸਿਲੰਡਰ ਬਲਾਸਟ ਹੋਣ ਤੋਂ ਬਾਅਦ 10 ਤੋਂ 15 ਘਰ ਸੜ ਕੇ ਸੁਆਹ ਹੋਏ ਸੀ, ਪਰ ਇਸ ਦੇ ਵਿਚਾਲੇ ਜੋ ਦੋ ਬੱਚਿਆਂ ਦੀ ਮੌਤ ਹੋਈ ਸੀ ਉਹਨਾਂ ਨੂੰ ਕੁਝ ਵੀ ਨਹੀਂ ਮਿਲਿਆ, ਕਿਉਂਕਿ ਇਸ ਜਗ੍ਹਾ ਦੇ ਉੱਤੇ ਸਿਰਫ ਰਾਜਨੀਤਿਕ ਲੀਡਰ ਵੋਟਾਂ ਮੰਗਣ ਦੇ ਲਈ ਆਉਂਦੇ ਨੇ, ਪਰ ਇਸ ਤਰੀਕੇ ਦੇ ਨਾਲ ਜੇਕਰ ਕੋਈ ਮਿਸ ਹੈਪਨਿੰਗ ਵਾਪਰਦੀ ਹੈ ਤਾਂ ਉਹਨਾਂ ਤੱਕ ਉਹ ਸੇਵਾਵਾਂ ਵੀ ਬਿਲਕੁਲ ਨਹੀਂ ਪਹੁੰਚ ਸਕਦੀਆਂ। ਇਸ ਕਰਕੇ ਕਾਫੀ ਜ਼ਿਆਦਾ ਉਹਨਾਂ ਨੂੰ ਨੁਕਸਾਨ ਝੇਲਣਾ ਵੀ ਪੈਂਦਾ।
ਲੱਗੀ ਹੋਈ ਹੈ ਤੇ ਦੇਖਿਆ ਇੱਥੇ ਬਾਹਲੀ ਉਧਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗੀਆਂ ਹੋਈਆਂ ਸੀ, ਇੱਧਰ ਵੀ ਲੱਗੀਆਂ ਸੀਗੀਆਂ। ਪਰ ਬਾਈ ਜੀ ਇੱਕ ਗੱਲ ਦੇਖੀ, ਵੋਟਾਂ ਦਾ ਟਾਈਮ ਹੈ, ਨਾ ਕੋਈ ਪ੍ਰਸ਼ਾਸਨ ਦਾ, ਮੌਜੂਦਾ ਪ੍ਰਸ਼ਾਸਨ ਜਿਹਦਾ ਹੈਗਾ ਸਰਕਾਰ ਹੈ, ਕੋਈ ਨਹੀਂ ਆਇਆ, ਨਾ ਕੋਈ ਮੁਲਾਜ਼ਮ ਆਇਆ, ਕੋਈ ਨਾ ਸਰਕਾਰ ਦਾ ਨੁਮਾਇੰਦਾ ਇੱਥੇ ਕੋਈ ਪਹੁੰਚਿਆ ਵੀ ਇਹਨੇ ਗਰੀਬ ਬੰਦੇ ਕੋਈ ਦੇਖ ਰੇਖ ਦੇਖੇ। ਵੋਟਾਂ ਵੇਲੇ ਸਾਰੇ ਆ ਜਾਂਦੇ ਇਹਨਾਂ ਕੋਲੇ, ਇਸ ਟਾਈਮ ਕੋਈ ਨਹੀਂ ਆਇਆ ਜੀ। ਦੇਖੋ ਮੈਂ ਇੱਥੇ ਰਹਿੰਦਾ ਨਹੀਂਗਾ, ਮੈਂ ਸਾਈਡ ਤੇ ਰਹਿੰਦਾਗਾ, ਪਰ ਇੱਥੇ ਜੀਵ ਜੰਤੂ ਮੱਚੇ ਨੇ ਬਥੇਰੇ, ਉਹਨਾਂ ਦਾ ਦੁੱਖ ਦੇਖੋ। ਕੱਲ ਰਾਤ ਨੂੰ ਜੇ ਇਹਨਾਂ ਨੂੰ ਅੱਗ ਲੱਗ ਗਈ, ਪਹਿਲਾਂ ਵੀ ਦੋ ਕੁੜੀਆਂ ਮੱਚ ਚੁੱਕੀਆਂ ਇੱਥੇ, ਝੁੱਗੀ ਨੂੰ ਅੱਗ ਲੱਗੀ ਹੈ। ਚਲੋ ਪ੍ਰਸ਼ਾਸਨ ਨੇ ਕੋਈ ਦਿੱਤਾ ਕੁਝ ਨਹੀਂ ਦਿੱਤਾ ਉਹ ਆਪਾਂ ਨੂੰ ਨਹੀਂ ਪਤਾ, ਜਾਂ ਇਹਨਾਂ ਲੋਕਾਂ ਨੂੰ ਪਤਾ ਹੋਊਗਾ, ਪਰ ਮੌਜੂਦਾ ਮੇਰੀ ਸਥਿਤੀ ਦੇਖਣ ਵਾਲੀ ਹੈ ਵੀ ਇੱਥੇ ਕੋਈ ਵੀ ਨਹੀਂ ਪਹੁੰਚਿਆ, ਨਾ ਕੋਈ ਮੁਲਾਜ਼ਮ ਪਹੁੰਚਿਆ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਨਹੀਂ ਪਹੁੰਚਿਆ। ਆਹ ਨਾਲ ਹੀ ਐਮਐਲਏ ਸਾਹਿਬ ਦੀ ਆਪਣੀ ਕੋਠੀ ਹੈ ਜੀ, ਤੇ ਇੱਥੇ ਕੋਈ ਵੀ ਨਹੀਂ ਪਹੁੰਚਿਆ। ਆਹ ਕਿਲੋਮੀਟਰ ਵੀ ਨਹੀਂ ਹੋਣਾ ਜੀ, ਇੱਥੇ ਕੋਈ ਬੰਦਾ ਪਹੁੰਚਣਾ ਚਾਹੀਦਾ। ਗਰੀਬ ਬੰਦੇ ਨੇ, ਜੀਵ ਜੰਤੂ ਮੱਚ ਗਏ। ਮੇਰੇ ਹਿਸਾਬ ਦਾ ਮੇਰਾ ਤਾਂ ਇੰਨਾ ਕਹਿਣੀ ਆ ਵੀ ਕਿਸੇ ਪਾਰਟੀ ਦਾ ਕੋਈ ਵਿਰੋਧ ਨਹੀਂ ਕਰ ਰਹੇ ਤੇ ਨਾ ਕਿਸੇ ਪਾਰਟੀ ਨਾਲ ਹੈ ਆਪਾਂ। ਇੱਕ ਦੁੱਖ ਦੇਖਿਆ ਇਹਨਾਂ ਦਾ ਲੋਕਾਂ ਦਾ, ਜੀਵ ਜੰਤੂ ਮੱਚੇ ਨੇ ਵਿਚਾਰੇ, ਧੁੱਪੇ ਆਪਾਂ ਵੀ ਖੜੇ ਹੋ, ਤੁਸੀਂ ਵੀ ਖੜੇ ਹੋ, ਬਸ ਇਸੇ ਕਰਕੇ ਕਹਿ ਰਹੇ ਹਾਂ ਆਪਾਂ ਤਾਂ, ਹੋਰ ਆਪਣਾ ਕੋਈ ਕਹਿਣਾ ਨਹੀਂ ਹੈਗਾ ਜੀ।
ਇਹ ਜਿਹੜਾ ਕਿੰਨੇ ਕਿਲੋਮੀਟਰ ਦਾ ਏਰੀਆ ਹੈ ਜਿੱਥੇ ਅੱਗ ਲੱਗੀ ਹੈ?
ਇਹ ਸਰ ਹੋਊਗਾ ਕਿਲੋ 1.5 ਕਿਲੋ 2 ਮੀਟਰ ਦਾ ਏਰੀਆ ਹੋਊਗਾ ਜੀ, ਉੱਥੋਂ ਤੱਕ ਅੱਗ ਲੱਗੀ ਹੈ।
ਅੱਛਾ।
ਇਹ ਮੱਚਦੀ ਆ ਰਹੀ ਹੈ, ਰਾਤ ਨੂੰ ਵੀ ਅੱਗ ਮੱਚ, ਹਵਾ ਚੱਲੀ ਜਾਂਦੀ ਹੈ, ਅੱਗ ਇਹ ਝੁੱਗੀਆਂ ਵੱਲ ਵੀ ਪਊਗੀ।
ਹਾਂ, ਅੱਛਾ, ਤੇ ਇਹਦੇ ਵਿੱਚ ਜਿਹੜੇ ਫਾਇਰ ਬ੍ਰਿਗੇਡ ਦੀ ਟੀਮ ਕਿੰਨੇ ਘੰਟਿਆਂ ਬਾਅਦ ਪਹੁੰਚੀ ਹੈ?
ਇਹ ਮੈਂ ਦੇਖਿਆ ਜੀ, ਮੈਂ ਇੱਥੇ ਪਹੁੰਚਿਆਗਾ ਘੰਟਾ ਕੁ ਹੋ ਗਿਆ, ਫਾਇਰ ਬ੍ਰਿਗੇਡ ਦੀ ਟੀਮ ਲੱਗੀ ਹੋਈ ਸੀ, ਉਹ ਆਪਣਾ ਪੂਰਾ ਪੂਰਾ ਕੰਮ ਕਰ ਰਹੇ ਨੇ।
ਅੱਛਾ।
ਜੋ ਆਪਾਂ ਦੇਖਿਆ ਗਿਆ ਉਹ ਪੂਰਾ ਕੰਮ ਮੁੰਡੇ ਕਰ ਰਹੇ ਨੇ, ਹਜੇ ਵੀ ਕਰ ਰਹੇ ਨੇ ਕੰਮ, ਪਰ ਦੇਖਣ ਯੋਗਾ ਕੋਈ ਨਾ ਅਧਿਕਾਰੀ ਪਹੁੰਚਿਆ, ਪੁਲਿਸ ਅਧਿਕਾਰੀ ਪਹੁੰਚਿਆ, ਕੋਈ ਨੁਕਸਾਨ ਹੋ ਜਾਏ ਇੱਥੇ ਕਿਸ ਦਾ, ਕੋਈ ਨਾ ਸਰਕਾਰ ਦਾ ਨੁਮਾਇੰਦਾ ਕੋਈ ਪਹੁੰਚਿਆ, ਨਾ ਕੋਈ ਐਂਬੂਲੈਂਸ ਪਹੁੰਚੀ ਹੈ।
ਬਿਲਕੁਲ।
ਇਹਨਾਂ ਚੀਜ਼ਾਂ ਜ਼ਰੂਰੀ ਹੈ ਚੀਜ਼ਾਂ, ਕੋਈ ਗਰੀਬ ਬਸਤੀ ਹੈ ਜੀ। ਆ ਪਹਿਲੀ ਗੱਲ ਤਾਂ ਪੁਲ ਬਹੁਤ ਛੋਟਾ ਜੀ ਇੱਥੇ, ਇਹ ਪੁਲ ਬਣਨਾ ਚਾਹੀਦਾਗਾ, ਇਹ ਚੌੜਾ ਕਰਨਾ ਚਾਹੀਦਾ ਪੁਲ, ਕਿਉਂਕਿ ਇੱਥੇ ਐਂਬੂਲੈਂਸ ਦੀ ਗੱਡੀ ਜੇ ਪੁਲ ਟੱਪਦਾ ਹੋਇਆ, ਐਂਬੂਲੈਂਸ ਦੀ ਗੱਡੀਆਂ ਇੱਥੇ ਨੇੜੇ ਪਹੁੰਚਦੀਆਂ।
ਹਾਂ।
ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਜੀ, ਇਹ ਪੁਲ ਚੌੜਾ ਹੋਣਾ ਚਾਹੀਦਾ ਜੀ।
ਠੀਕ ਹੈ।